ਲੁਧਿਆਣਾ 'ਚ ਚੱਲ ਰਹੇ ਛਪਾਰ ਮੇਲੇ ਦਾ ਅੱਜ ਦੂਜਾ ਦਿਨ ਹੈ... ਵੱਖ-ਵੱਖ ਪਾਰਟੀਆਂ ਵੱਲੋਂ ਸਿਆਸੀ ਸਟੇਜਾਂ ਸਜਾਈਆਂ ਜਾਣਗੀਆਂ... ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਲੀਡਰ ਸਿਆਸੀ ਕਾਨਫਰੰਸਾਂ ਨੂੰ ਸੰਬੋਧਿਤ ਕਰਨਗੇ... ਪੰਜਾਬ ਦਾ ਇਤਿਹਾਸਿਕ ਛਪਾਰ ਮੇਲਾ ਲੁਧਿਆਣਾ 'ਚ ਬੀਤੇ ਦਿਨ ਸ਼ੁਰੂ ਹੋਇਆ ਸੀ ਤੇ ਅੱਜ ਦੂਜਾ ਦਿਨ ਹੈ... ਹਰ ਸਾਲ ਲੁਧਿਆਣਾ ਦੇ ਪਿੰਡ ਛਪਾਰ 'ਚ ਇਹ ਮੇਲਾ ਭਰਦਾ ਹੈ... ਕਾਫੀ ਰੌਣਕਾਂ ਵਿਖਾਈ ਦਿੰਦੀਆਂ ਨੇ ਇਸ ਮੇਲੇ ਤੇ ਅਤੇ ਵੱਖ-ਵੱਖ ਸਿਆਸੀ ਸਟੇਜਾਂ ਵੀ ਲਗਾਈਆਂ ਜਾਂਦੀਆਂ ਨੇ... 3 ਦਿਨ ਤੱਕ ਇਹ ਮੇਲਾ ਜਾਰੀ ਰਹਿੰਦਾ ਹੈ... ਛਪਾਰ ਦੇ ਮੇਲੇ ਵਿੱਚ ਗੁੱਗਾ ਪੀਰ ਦੀ ਪੂਜਾ ਕੀਤੀ ਜਾਂਦੀ ਹੈ... ਗੁੱਗੇ ਦੀ ਪੂਜਾ ਨਾਗ ਪੂਜਾ ਵਰਗੀ ਹੁੰਦੀ ਹੈ... ਇਸ ਮੇਲੇ ਨੂੰ ਵੇਖਣ ਲਈ ਲੋਕ ਦੂਰੋਂ ਦੂਰੋਂ ਆਉਂਦੇ ਨੇ... ਮੇਲੇ ਵਿੱਚ ਆ ਕੇ ਲੋਕ ਵਾਰੋ-ਵਾਰੀ ਗੁੱਗੇ ਦੀ ਮਾੜੀ ਤੇ ਜਾ ਕੇ ਸੱਤ-ਸੱਤ ਵਾਰ ਮਿੱਟੀ ਕੱਢਦੇ ਨੇ... ਵਿਸ਼ਵਾਸ ਕੀਤਾ ਜਾਂਦਾ ਹੈ ਕਿ ਇਸ ਤਰ੍ਹਾਂ ਮਿੱਟੀ ਕੱਢਣ ਨਾਲ ਉਹਨਾਂ ਲੋਕਾਂ ਤੇ ਪਰਿਵਾਰ ਦੇ ਹੋਰ ਜੀਆਂ ਨੂੰ ਨਾ ਤਾਂ ਸੱਪ ਡੰਗ ਮਾਰਦੇ ਨੇ ਤੇ ਨਾ ਹੀ ਨੇੜੇ ਆਉਂਦੇ ਨੇ... ਛਪਾਰ ਮੇਲੇ 'ਚ ਹਰ ਵਾਰ ਰੌਣਕਾਂ ਵਿਖਾਈ ਦਿੰਦੀਆਂ ਨੇ ਤੇ ਇਸ ਵਾਰ ਵੀ ਰੌਣਕਾਂ ਵਿਖਾਈ ਦੇ ਰਹੀਆਂ ਨੇ ਅਤੇ ਵੱਖ-ਵੱਖ ਸਿਆਸੀ ਸਟੇਜਾਂ ਲਗਾਈਆਂ ਜਾਂਦੀਆਂ ਨੇ ਹਰ ਸਾਲ ਅਤੇ ਇਸ ਵਾਰ ਵੀ ਸਿਆਸੀ ਕਾਨਫਰੰਸਾਂ ਸਜਣਗੀਆਂ... ਅੱਜ ਦੂਜਾ ਦਿਨ ਹੈ... ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਕਿਉਂਕਿ ਵੱਡੀ ਗਿਣਤੀ ਵਿੱਚ ਲੋਕ ਸ਼ਾਮਲ ਹੁੰਦੇ ਨੇ ਇਸ ਮੇਲੇ ਦੇ ਵਿੱਚ... ਬੀਤੇ ਦਿਨ ਇਸ ਮੇਲੇ ਦੀ ਸ਼ੁਰੂਆਤ ਹੋਈ ਸੀ ਤੇ ਅੱਜ ਦੂਜਾ ਦਿਨ ਹੈ... ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਲੀਡਰ ਸਿਆਸੀ ਕਾਨਫਰੰਸਾਂ ਨੂੰ ਅੱਜ ਸੰਬੋਧਿਤ ਕਰਨਗੇ... ਪੰਜਾਬ ਦਾ ਇਤਿਹਾਸਿਕ ਛਪਾਰ ਮੇਲਾ ਲੁਧਿਆਣਾ 'ਚ ਬੀਤੇ ਦਿਨ ਸ਼ੁਰੂ ਹੋਇਆ ਸੀ... ਛਪਾਰ ਦੇ ਮੇਲੇ ਵਿੱਚ ਗੁੱਗਾ ਪੀਰ ਦੀ ਪੂਜਾ ਕੀਤੀ ਜਾਂਦੀ ਹੈ... ਗੁੱਗੇ ਦੀ ਪੂਜਾ ਨਾਗ ਪੂਜਾ ਵਰਗੀ ਹੁੰਦੀ ਹੈ... ਇਸ ਮੇਲੇ ਨੂੰ ਵੇਖਣ ਵਾਲੇ ਲੋਕ ਦੂਰੋਂ ਦੂਰੋਂ ਆਉਂਦੇ ਨੇ... ਹਰ ਵਾਰ ਰੌਣਕਾਂ ਦਿਖਾਈ ਦਿੰਦੀਆਂ ਨੇ ਤੇ ਇਸ ਵਾਰ ਵੀ ਰੌਣਕਾਂ ਦੀ ਕੋਈ ਕਮੀ ਨਹੀਂ ਹੈ... ਅੱਜ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਸਿਆਸੀ ਕਾਨਫਰੰਸਾਂ ਕੀਤੀਆਂ ਜਾਣਗੀਆਂ ਅਤੇ ਆਮ ਆਦਮੀ ਪਾਰਟੀ, ਨਵੀਂ ਨਵੇਲੀ ਆਮ ਆਦਮੀ ਪਾਰਟੀ ਵੀ ਇਸ ਵਾਰ ਸਿਆਸੀ ਕਾਨਫਰੰਸ ਕਰੇਗੀ ਛਪਾਰ ਮੇਲੇ ਦੇ ਵਿੱਚ... ਜਿਸ ਤਰ੍ਹਾਂ ਲੋਕਾਂ ਦੀ ਵੱਡੀ ਗਿਣਤੀ ਵੇਖਣ ਨੂੰ ਮਿਲਦੀ ਹੈ, ਉਸ ਤਰ੍ਹਾਂ ਸੁਰੱਖਿਆ ਦੇ ਵੀ ਪੁਖਤਾ ਪ੍ਰਬੰਧ ਕੀਤੇ ਜਾਂਦੇ ਨੇ... ਨਪਿੰਦਰ ਬਰਾੜ, ABP Sanjha ਪੱਤਰਕਾਰ, ਸਾਡਾ ਫੋਨ ਲਾਈਨ ਤੇ ਮੌਜੂਦ ਨੇ... ਜੀ ਨਪਿੰਦਰ, ਸਿਆਸੀ ਕਾਨਫਰੰਸਾਂ ਸ਼ੁਰੂ ਹੋ ਚੁੱਕੀਆਂ ਨੇ, ਕਿਹੜੀ ਕਿਹੜੀ ਪਾਰਟੀ ਨੇ ਹਾਜ਼ਰੀ ਭਰੀ ਹੈ?
ਹਾਂਜੀ, ਥੋੜੀ ਦੇਰ ਤੱਕ ਸਿਆਸੀ ਕਾਨਫਰੰਸ ਜਿਹੜੀ ਹੈ ਸ਼ੁਰੂ ਹੋਵੇਗੀ। ਲੋਕਾਂ ਦੇ ਪਹੁੰਚਣ ਦਾ ਸਿਲਸਿਲਾ ਜਾਰੀ ਹੈ। ਛੋਟੇ ਜਿਹੜੇ ਸਤਰ ਦੇ ਪੱਧਰ ਲੀਡਰ ਨੇ ਪਹੁੰਚ ਚੁੱਕੇ ਨੇ। ਜਿਹੜੀ ਅਕਾਲੀ ਦਲ ਦੀ ਕਾਨਫਰੰਸ, ਉਹਦੇ ਵਿੱਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਥੋੜੇ ਸਮੇਂ ਤੱਕ ਪਹੁੰਚ ਸਕਦੇ ਨੇ ਔਰ ਦੂਸਰੇ ਲੀਡਰ ਜਿਹੜੇ ਉਹਨਾਂ ਤੋਂ ਜਿਹੜੇ ਇਲਾਕਾ ਵਿਧਾਇਕ ਨੇ ਜਾਂ ਕੋਈ ਮੰਤਰੀ ਨੇ, ਉਹ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ ਔਰ ਪਹੁੰਚ ਰਹੇ ਨੇ। ਲੋਕ ਜਿਹੜੇ ਲਗਾਤਾਰ ਇਹਨਾਂ ਕਾਨਫਰੰਸਾਂ ਦੇ ਵਿੱਚ ਪਹੁੰਚ ਰਹੇ ਨੇ। ਇਸੇ ਤਰ੍ਹਾਂ ਕਾਂਗਰਸ ਔਰ ਜਿਹੜੀ ਹੈ ਆਮ ਆਦਮੀ ਪਾਰਟੀ ਵੱਲੋਂ ਵੀ ਜਿਹੜੀ ਸਿਆਸੀ ਕਾਨਫਰੰਸ ਕੀਤੀ ਜਾ ਰਹੀ ਹੈ, ਉਹ ਪੈਰਲਲ ਥੋੜੀ ਥੋੜੀ ਦੂਰ ਤੇ ਜਿਹੜੀ ਇਸ ਮੇਲੇ ਦੇ ਵਿੱਚ ਤਿੰਨੇ ਕਾਨਫਰੰਸ ਹੋ ਰਹੀਆਂ ਨੇ ਔਰ ਸਾਰੀਆਂ ਕਾਨਫਰੰਸ ਦੇ ਵਿੱਚ ਲੋਕਾਂ ਦੇ ਪਹੁੰਚਣ ਦਾ ਸਿਲਸਿਲਾ ਜਾਰੀ ਹੈ ਔਰ ਜਿਹੜੇ ਲੀਡਰ ਨੇ ਉਹ ਲਗਾਤਾਰ ਪਹੁੰਚ ਰਹੇ ਨੇ ਔਰ ਥੋੜੀ ਦੇਰ ਤੱਕ ਜਿਹੜੀ ਹੈ ਕਹਿ ਸਕਦੇ ਆ ਕਿ ਸਿਆਸੀ ਕਾਨਫਰੰਸਾਂ ਜਿਹੜੇ ਇਹਨਾਂ ਦੇ ਮੁੱਖ ਬੁਲਾਰੇ ਨੇ ਉਹਨਾਂ ਦੇ ਨਾਲ ਜਿਹੜੀਆਂ ਸ਼ੁਰੂ ਹੋ ਜਾਣਗੀਆਂ।